ਮੇਰਾ ਮੁਆਵਜ਼ਾ ਵੀ ਦੇਵਾ ਮੈਂ ਪੰਚਾਇਤ, ਕੋਈ ਕੰਧ ਕੰਧ ਲੈ ਕੇ ਮੈਂ ਕੀ ਕਰੂੰਗੀ?
ਇਸੇ ਕਰਕੇ ਆਈ ਹੈ ਪੰਚਾਇਤ, ਇਸੇ ਕਰਕੇ ਆਈ ਹੈ।
ਘਰ ਡਿੱਗ ਜੇ ਅਸੀਂ ਦਬ ਜੀ, ਉਹਦਾ ਕੌਣ ਜ਼ਿੰਮੇਦਾਰ ਹੈ? ਵਜ੍ਹਾ ਨਾਲ ਤਾਂ ਇਹਦੀ ਨਾਲ ਹੋਇਆ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹਦੀ ਵਜ੍ਹਾ ਨਾਲ ਕੌਣ
ਮੇਰੀ ਵਜ੍ਹਾ ਨਾਲ ਨਹੀਂ, ਇੱਕ ਬੇਨਤੀ ਇਹ ਵੀ ਹੈ, ਪਹਿਲਾਂ ਇਹ ਮਸਲਾ ਥਾਣੇ ਗਿਆ ਸੀਗਾ। ਉਹ ਇਹਨਾਂ ਦੀਆਂ ਤੇੜਾਂ ਉਹ ਪਹਿਲਾਂ ਵੀ ਸੀਆਂ, ਅੱਜ ਦੀਆਂ ਨਹੀਂ ਸੀਆਂ।
ਇਹਨਾਂ ਦੀਆਂ ਬਈ।
ਨਾ, 1% ਵੀ ਨਹੀਂ ਦੱਸੀ ਵੀ ਜਿੰਨਾ ਰੇਤਾ ਮਟੀਰੀਅਲ ਉਹਦੇ ਪੈਸੇ ਦੇਊਗਾ, ਦਿਹਾੜੀ ਸਾਡੀ ਇਹਨੇ ਰੁਪਈਆ ਨਹੀਂ ਦਿੱਤਾ।
ਉਹ ਮਟੀਰੀਅਲ ਵੀ ਉਹ ਇਹ ਦੇਊਗਾ, ਲੇਬਰ ਤੇਰੀ। ਨਹੀਂ ਦਿੱਤਾ ਬਈ।
ਹਾਂ।
ਇੱਕ ਮਿੰਟ ਜੀ, ਇਹ ਥਾਣੇ ਗਏ ਨਹੀਂ। ਇੱਕ ਮਿੰਟ ਜੀ।
ਕਿਹਾ ਇਹਨੇ ਵੀ ਤੂੰ ਮਿਸਤਰੀ ਆ ਭਾਈ, ਲੇਬਰ ਤੂੰ ਆਪਦੀ ਲਾ, ਜਿਹੜਾ ਸਮਾਨ ਦਾ ਖਰਚਾ ਆਊਗਾ ਵੀ ਮੈਂ ਦੇਊਂਗਾ।
ਠੀਕ ਹੈ।
ਇਹ ਗੱਲ ਕਹੀ ਇਹਨੇ, ਪੈਸੇ ਮੰਨਿਆ ਇਹ।
ਇਹ ਸਾਈਨ ਹੋਏ ਹੋਏ ਨੇ ਸਾਈਨ।
ਤੂੰ ਪੱਟ ਪੱਟੀ ਆ ਪਰਸ ਦਾ ਆਪ ਕਰ ਲਾ ਵੀ ਜਿੰਨਾ ਤੇਰਾ ਖਰਚਾ ਆਊਗਾ ਮੈਂ ਪੰਜੀ ਨਹੀਂ ਦਿੱਤੀ।
ਹਾਂ, ਇਹਨੂੰ ਲਾਇਆ ਸੀ।
ਕਿਉਂ ਬਾਈ, ਦਿੱਤੀ ਨਹੀਂ?
ਰੁਪਈਆ ਨਹੀਂ ਦਿੱਤਾ ਹੈਗਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਛਾਜਲੀ ਨਗਰ ਦੇ ਮੇਨ ਚੌਂਕ 'ਚ ਖੜਿਆ, ਬਾਜ਼ਾਰ ਵਾਲੇ 'ਚ। ਇੱਥੇ ਜੋ ਗੱਲਬਾਤ ਹੋ ਰਹੀ ਹੈ, ਕੋਈ ਮਕਾਨ ਬਣਾਇਆ ਹੈ, ਦੋ ਤਿੰਨ ਮੰਜ਼ਲਾ ਮਕਾਨ ਹੈ, ਸਾਹਮਣੇ ਦਿਖਾਓ ਜੀ। ਇਹ ਮਕਾਨ ਹੈ ਜੀ, ਇਹ ਬਣਾਉਣ ਵਾਲਾ ਵੀ ਬਾਈ ਲਵੀ ਖੜਾ ਹੈਗਾ ਤੇ ਜਿਹਦੇ ਘਰ 'ਚ ਤੇੜਾਂ ਆ ਗਈਆਂ, ਜੋ ਕਹਿ ਰਹੇ ਨੇ ਵੀ ਥਾਣੇ 'ਚ ਵੀ ਗੱਲ ਪਹੁੰਚੀ ਸੀ ਵੀ ਸਾਡੇ ਘਰ 'ਚ ਬਹੁਤ ਜ਼ਿਆਦਾ ਤੇੜਾਂ ਆ ਗਈਆਂ, ਇਹਨਾਂ ਨੇ ਤਿੰਨ ਮੰਜ਼ਲਾ ਪਾ ਲਿਆ, ਇਹ ਉਹਦਾ ਵੀ ਘਰ 'ਚ ਤੇੜਾਂ ਬਹੁਤ ਜ਼ਿਆਦਾ ਆਈਆਂ ਹੋਈਆਂ ਨੇ। ਤੇੜਾਂ ਵੀ ਤੁਹਾਨੂੰ ਦਿਖਾਉਣੇ। ਉਹ ਵੀ ਦਿਹਾੜੀ ਤੇ ਪੋਚਿਆਂ ਦਾ ਕੰਮ ਕਰਦੀ ਹੈਗੀ, ਜੋ ਕਿ ਉਹ ਆਪ ਦਿਹਾੜੀ ਕਰਦਾ ਹੈਗਾ। ਇਹ ਦੋਸਤੋ, ਜੋ ਤੁਸੀਂ ਦੇਖ ਰਹੇ ਹੋ, ਇਹ ਲਵੇ ਘਰ ਹੈ, ਮਕਾਨ ਹੈ।
ਬਈ ਇਹਨੇ ਉੱਤੇ ਸੱਤ ਤਿੰਨ ਮੰਜ਼ਿਲ ਤੱਕ ਚਿਣ ਲਿਆ, ਸਾਡੀ ਗਾਰੇ 'ਚ ਕੰਧ ਤੀ ਥੱਲੇ।
ਹਾਂ।
ਅਸੀਂ ਇਹਨੂੰ ਰੋਕਿਆ ਵੀ, ਉਦੋਂ ਰੁਕਿਆ ਨਹੀਂ ਵੀ ਹੁਣ ਸਾਡਾ ਸਾਰਾ ਘਰ ਪਾਟ ਗਿਆ ਇਹਦੇ ਦਬਣ ਦੇ ਕਾਰਨ ਸਾਰਾ।
ਤੇੜਾਂ ਘਰ ਦੇ ਵਿੱਚ ਆ ਚੁੱਕੀਆਂ ਨੇ, ਦਿਖ ਰਿਹਾ ਵੀ ਵਜਨ ਦੇ ਨਾਲ ਆਈਆਂ ਨੇ। ਆਹ ਦੇਖੋ, ਕਦੋਂ ਵੀ ਡਿੱਗ ਸਕਦਾ ਘਰ। ਦਿਹਾੜੀ ਕਰਦੇ ਨੇ, ਪੋਚੇ ਲਾਉਂਦੀ, ਦੇਖ ਸਕਦੇ ਹੋ ਹਾਲਾਤ। ਆਹ ਦੇਖੋ ਜੀ।
ਤਿੰਨ ਮੰਜ਼ਿਲ ਖੜਾ ਕਰ ਲਿਆ ਇਹਨੂੰ। ਹਾਂਜੀ, ਆ ਦੇਖੋ, ਹਾਂਜੀ ਦੇਖੋ, ਆ ਸਾਰਾ ਦੇਖੋ।
ਬਿਲਕੁਲ ਜੀ, ਆਹ ਦੇਖੋ ਵੀ ਕਿੰਨਾ ਛੱਡ ਗਿਆ, ਦੇਖ ਸਕਦੇ ਹੋ ਜੀ। ਬੁਲਾਈ ਉਹਨੂੰ ਸੀ।
ਅੰਦਰ।
ਸ਼ਿਵ ਜੀ ਉਰੇ ਆਏਗਾ, ਸ਼ਿਵ ਜੀ ਬਾਰੇ।
ਆ ਦੇਖੋ ਜੀ, ਆ ਦੇਖੋ।
ਬਿਲਕੁਲ ਜੀ, ਆਹ ਦੇਖੋ ਜੀ, ਸਾਰੇ ਘਰ 'ਚ ਤੇੜਾਂ ਆ ਗਈਆਂ। ਤੁਸੀਂ ਕੀ ਕੰਮ ਕਰਦੇ ਹੋ ਭਾਈ?
ਮੈਂ ਝਾੜੂ ਪੋਚਾ ਕਰਦੀ ਹਾਂ ਪੰਜ ਘਰਾਂ ਦਾ, ਲੋਕਾਂ ਦਾ।
ਪੰਜ ਘਰਾਂ ਦੇ ਪੋਚਾ ਲਾਉਂਦੇ ਹੋ?
ਹਾਂ ਬਾਈ, ਕਿ ਇਹ ਤਾਂ ਜੀ।
ਫਿਰ ਤੁਸੀਂ ਕਿੱਥੋਂ ਪਾ ਲਓਗੇ ਘਰ? ਆਹ ਦੇਖੋ ਜੀ, ਤੇੜਾਂ ਦੇਖੋ, ਛੱਡ ਗਿਆ ਲਵੋ। ਆਹ ਦੇਖੋ ਜੀ, ਹਾਲਾਤ ਦੇਖ ਲਓ ਤੁਸੀਂ।
ਇਹ ਤਾਂ ਭਾਈ ਬਹੁਤ ਗਰੀਬ ਨੇ, ਬਸ ਜੱਟ ਧਰ ਲਈ ਆਦ ਕਣੀ, ਨਾ ਕੋਈ ਪਿੱਲਰ ਲਾਇਆ, ਨਾ ਕੋਈ ਕੰਧ ਲਾਈ ਆ, ਤਾਹਾਂ ਤਾਹਾਂ ਚੱਕੀ ਗਿਆ, ਚੱਕੀ ਗਿਆ, ਚੱਕੀ ਗਿਆ।
ਇਹਨਾਂ ਦੇ ਦੋ ਮਕਾਨ ਨੇ, ਇੱਕ ਮਕਾਨ ਪੁਰਾਣਾ, ਇੱਕ ਮਕਾਨ ਨਵਾਂ ਬਣਾਇਆ। ਜਿਹੜੀ ਥੱਲੇ ਕੰਧ ਤੀ, ਉਹ ਪੁਰਾਣੀ ਕੰਧ ਤੀ। ਪੁਰਾਣੀ ਕੰਧ ਤੇ ਇਹਨਾਂ ਨੇ ਨਵਾਂ ਮਕਾਨ ਉੱਪਰ ਛੱਤ ਲਿਆ।
ਠੀਕ ਹੈ।
ਉਹ 'ਚ ਜੇ ਤਾਂ ਲੈਂਟਰ ਵਗੈਰਾ ਲਾ ਲਾਂਦੇ, ਫਿਰ ਤਾਂ ਇਹ ਕੰਧ ਨਾ ਦਬਦੀ।
ਬੀਮ ਬੂਮ ਲਾ ਲਾਂਦੇ।
ਬੀਮ ਬੂਮ ਲਾ ਲਾਂਦੇ। ਕੰਧ ਪੁਰਾਣੀ ਤੀ, ਉਹਦੇ ਵਜਨ ਨਾਲ ਉਹ ਦਬ ਗਈ। ਉਹਦਾ ਤਾਂ ਪੁਰਾਣਾ ਘਰ ਦਾ ਨੁਕਸਾਨ ਹੈਗਾ, ਜਿਹੜੇ ਨੇ ਨਵਾਂ ਪਾਇਆ ਇਹਦਾ ਵੀ ਨੁਕਸਾਨ ਹੋਊ। ਆਉਣ ਵਾਲੇ ਸਮੇਂ 'ਚ ਦਬਣਾ ਤਾਂ ਉਹਨੇ ਕੰਧ ਦਬੀ ਜਾਣੀ ਹੈ। ਜੇ ਕੋਲੋਂ ਘਰ ਦਾ ਕਾਫੀ ਨੁਕਸਾਨ ਹੈ।
ਜੇ ਅਸੀਂ ਦਬ ਜੀ, ਉਹਦਾ ਕੌਣ ਜ਼ਿੰਮੇਦਾਰ ਹੈ? ਵਜ੍ਹਾ ਨਾਲ ਤਾਂ ਇਹਦੀ ਨਾਲ ਹੋਇਆ, ਉਹਦਾ ਕੌਣ ਜ਼ਿੰਮੇਦਾਰ ਹੈ?
ਠੀਕ ਹੈ। ਕਿਉਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹਨੂੰ ਵੀਰ ਬਣ ਕੇ
ਇਹਦੀ ਵਜ੍ਹਾ
ਕਿਉਂ? ਦੇਖ ਸਕਦੇ ਹੋ।
ਇਹਦੀ ਵਜ੍ਹਾ ਨਾਲ ਸਾਡਾ ਹੋਇਆ ਸੀ।
ਮੇਰੀ ਵਜ੍ਹਾ ਨਾਲ ਨਹੀਂ, ਮੇਰੀ ਵਜ੍ਹਾ ਨਾਲ ਨਹੀਂ। ਇੱਕ ਬੇਨਤੀ ਇਹ ਵੀ ਹੈ, ਪਹਿਲਾਂ ਇਹ ਮਸਲਾ ਥਾਣੇ ਗਿਆ ਸੀਗਾ।
ਥਾਣੇ ਪੈਸੇ ਦਿੱਤੇ, ਮਟੀਰੀਅਲ ਦੇ ਉੱਤੇ।
ਗਿਆ ਸੀਗਾ। ਨਹੀਂ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ। ਪਹਿਲਾਂ ਇਹ ਮਸਲਾ ਥਾਣੇ ਗਿਆ ਸੀਗਾ। ਥਾਣੇ ਵਾਲਿਆਂ ਨੇ ਜਿਹੜਾ ਫੈਸਲਾ ਕਰਿਆ ਸੀਗਾ, ਉਹ ਇਹਨਾਂ ਦੀਆਂ ਤੇੜਾਂ ਉਹ ਪਹਿਲਾਂ ਵੀ ਸੀਆਂ, ਅੱਜ ਦੀਆਂ ਨਹੀਂ ਸੀਆਂ। ਅੱਜ ਦੀਆਂ ਨਹੀਂ ਸੀ ਉਹ, ਅੱਜ ਦੀਆਂ ਤੇੜਾਂ ਨਹੀਂ ਉਹ ਹੈ।
ਪਹਿਲਾਂ ਵੀ ਤੇੜਾਂ ਤੀਆਂ ਬਈ?
ਨਾ, 1% ਵੀ ਨਹੀਂ। ਅਸੀਂ ਜਦੋਂ ਅਸੀਂ ਜਦੋਂ ਘਰ ਲਿਆ।
ਇਹ ਗੱਲ ਦਾ ਦੀ
ਥਾਣੇ ਵਾਲਿਆਂ ਨੇ ਉਦੋਂ ਮੇਰਾ ਖਿਆਲ ਹੈ ਇਹ ਫੈਸਲਾ ਕੀਤਾ ਸੀ ਜਿਹੜੀਆਂ ਉਹ ਵੀ ਉਹ ਇਹ ਦੇਊਗਾ, ਲੇਬਰ ਤੇਰੀ।
ਹਾਂ ਵੀ ਜਿੰਨਾ ਰੇਤਾ ਮਟੀਰੀਅਲ ਉਹਦੇ ਪੈਸੇ ਦੇਊਗਾ, ਦਿਹਾੜੀ ਸਾਡੀ। ਇਹਨੇ ਰੁਪਈਆ ਨਹੀਂ ਦਿੱਤਾ।
ਨਹੀਂ ਦਿੱਤਾ ਬਈ?
ਹਾਂ।
ਇੱਕ ਮਿੰਟ ਜੀ, ਇਹ ਥਾਣੇ ਗਏ ਨਹੀਂ। ਇੱਕ ਮਿੰਟ ਜੀ, ਨਹੀਂ ਨਹੀਂ।
ਹਾਂ, ਆਹ ਵਿੱਚ ਨੇ ਗਵਾਹ ਨੇ ਬੰਦੇ।
ਇੱਕ ਮਿੰਟ, ਇੱਕ ਮਿੰਟ।
ਕਿਉਂ ਜੀ?
ਹਾਂ, ਇਹ ਗਵਾਹ ਨੇ ਵਿੱਚ।
ਹਾਂ।
ਵੀ ਮੈਂ
ਆਹ ਦਿਆਲੇ ਨੂੰ ਇਹਨਾਂ ਸਾਈਨ ਹੋਏ ਹੋਏ ਨੇ।
ਦਿੱਤੇ ਨਹੀਂ।
ਇਹਨਾਂ ਦੇ ਸਾਈਨ ਹੋਏ ਹੋਏ ਨੇ ਸਾਈਨ।
ਪੱਟ ਪੱਟੀ ਪਰਸ ਦਾ ਆਪ ਕਰ ਲਾ ਵੀ ਜਿੰਨਾ ਤੇਰਾ ਖਰਚਾ ਆਊਗਾ ਮੈਂ ਪੰਜੀ ਨਹੀਂ ਦਿੱਤੀ।
ਹਾਂ, ਇਹਨੂੰ ਲਾਇਆ ਸੀ।
ਕਿਉਂ ਬਈ, ਦਿੱਤੇ ਨਹੀਂ?
ਰੁਪਈਆ ਨਹੀਂ ਦਿੱਤਾ ਹੈਗਾ।
ਨਾ, ਤੂੰ ਪਹਿਲਾਂ ਦੱਸੋ, ਪੈਸਿਆਂ ਦੇ ਦੱਸੋ, ਮੁੱਕਰੇ ਹੋ ਤੁਸੀਂ?
ਹਾਂ, ਮੁੱਕਰੇ।
ਨਾ ਨਾ, ਤੁਸੀਂ ਆਹ ਗੱਲ ਦਾ ਜਵਾਬ ਦਿਓ ਪਹਿਲਾਂ।
ਇਹਨੂੰ ਕਿਹਾ ਗਿਆ ਸੀਗਾ ਵੀ ਜਿੱਥੇ ਜਿੱਥੇ ਤੇਰੀ ਤੇੜ ਹੈ ਉਹ ਭਰ ਲੈ, ਉਹਦੇ ਦੇਊਗਾ ਇਹ।
ਉਹ ਗਿਆ ਸੀ।
ਇਹਨੇ ਸਾਰੀ
ਨਾ ਨਾ, ਕੱਲ ਉੱਥੇ ਹੋ ਕੇ ਆਈ ਹੈ, ਕਹਿੰਦੇ 12,000।
ਨਹੀਂ ਨਹੀਂ ਨਹੀਂ।
ਕਿਉਂ, ਹੋ ਕੇ ਆਈ ਹੈ ਬਈ? ਆਹ ਦੇਖੋ ਗਵਾਹ, ਆਹ ਦੇਖੋ, ਹੋ ਕੇ ਆਈ ਹੈ, ਦੇਖ ਗਵਾਹ।
ਵਿੱਚ
ਸਾਰੀ ਗੱਲ।
ਕਿਉਂ ਜੀ, ਹੋ ਕੇ ਤੁਸੀਂ ਵਿੱਚ ਤੇ ਤੁਸੀਂ ਹੈਗੇ ਸੀ ਜੀ?
ਮੈਂ ਦੀ
ਅੱਛਾ, ਠੀਕ ਹੈ।
ਦਿਆਲਾ ਦੀ ਸੁਣ ਲੈ ਗੱਲ, ਦਿਆਲਾ ਦੀ ਮੈਂ ਦੀ ਸਮਝ ਗਿਆ ਗੱਲ ਕਹਿ ਕਿਹਾ ਹੈ ਨੇ ਵੀ ਤੂੰ ਮਿਸਤਰੀ ਆ ਭਾਈ, ਲੇਬਰ ਤੂੰ ਆਪਦੀ ਲਾ, ਜਿਹੜਾ ਸਮਾਨ ਦਾ ਖਰਚਾ ਆਊਗਾ ਵੀ ਮੈਂ ਦੇਊਂਗਾ।
ਠੀਕ ਹੈ।
ਇਹ ਗੱਲ ਕਹੀ ਹੈ ਨੇ, ਪੈਸੇ ਮੰਨੇ ਇਹ।
ਇਹ ਕਹਿੰਦਾ ਪੈਸੇ ਇਹ ਦੇਊਗਾ, ਉਹਦੇ ਜਿੰਨਾ ਮਟੀਰੀਅਲ ਲੱਗੂ, ਤੇਰੀਆਂ ਦੋ ਬੋਰੀਆਂ ਲੱਗਣ, ਚਾਰ ਲੱਗਣ।
ਹੁੰਦੀ ਆਪ ਉਹ ਘਰ ਵਾਲਾ ਦਿਹਾੜੀ ਕਰਦਾ। ਦੇਖੋ ਹੁਣ ਇਹ ਮੈਨੂੰ ਤਾਂ ਇੱਥੋਂ ਐ ਲੱਗਦਾ ਵੀ ਹੁਣੇ ਡਿੱਗੂਗਾ, ਇਹ ਛੱਡ ਗਿਆ ਬਿਲਕੁਲ। ਆ ਦੇਖੋ, ਬਿਲਕੁਲ ਛੱਡ ਗਿਆ। ਹੁਣ ਤਸਵੀਰਾਂ ਦੇਖ ਲਓ ਤੁਸੀਂ, ਰਸੋਈ 'ਚ ਦੇਖ ਲਓ, ਜਿੱਥੇ ਜਿੱਥੇ ਵੀ ਉਹ ਆ ਦੇਖੋ। ਇਹ ਯਾਰ ਝੜ 'ਚ ਜਾਂ ਕਦੋਂ ਵੀ ਕੁਝ ਹੋ ਸਕਦਾ ਹਾਦਸਾ, ਉਹਦੀ ਵੀ ਡਿੱਗ ਸਕਦੀ ਹੈ ਤਿੰਨ ਮੰਜ਼ਲੀ। ਜਿਵੇਂ ਨਿਉਆਂ ਕਮਜ਼ੋਰ ਤੇ ਮਾਂ ਦੇ ਪੁੱਤ ਨੇ ਐਂ ਪਾ ਲਈ ਤਿੰਨ ਮੰਜ਼ਲੀ, ਉਹਦਾ ਵੀ ਨੁਕਸਾਨ ਹੋ ਸਕਦਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਵੀ ਹਾਲਾਤ ਦੇਖ ਲਓ ਕੀ ਬਣੇ ਹੋਏ ਨੇ।